ਮੇਰਾ ਨਾਮ ਗਗਨਦੀਪ ਸਿੰਘ ਹੈ, ਮੈਂ ਉਰੇ ਫਾਰਮਾਸਿਸਟ ਹਾਂ ਅਤੇ ਮੈਨੂੰ ਤਕਰੀਬਨ ਛੇ ਮਹੀਨੇ ਤੋਂ ਉਰੇ ਆਮ ਆਦਮੀ ਕਲੀਨਿਕ ਵਿੱਚ ਐਜ਼ ਆ ਫਾਰਮਾਸਿਸਟ ਜੁਆਇਨ ਕਰਿਆ ਹੋਇਆ। ਅਤੇ ਉਰੇ ਸਟਾਫ ਬਹੁਤ ਵਧੀਆ ਹੈਗਾ। ਇਹ ਸਰਕਾਰ ਦੀ ਬਹੁਤ ਵਧੀਆ ਮੁਹਿੰਮ ਹੈ ਜੋ ਉਹਨਾਂ ਨੇ ਆਮ ਆਦਮੀ ਕਲੀਨਿਕਾਂ ਲੋਕਾਂ ਦੇ ਘਰਾਂ ਦੇ ਕੋਲ ਖੋਲ੍ਹੀਆਂ ਨੇ। ਨਾਲ ਇਸ 'ਚ ਇਹ ਫਾਇਦਾ ਹੋਇਆ ਕਿ ਲੋਕਾਂ ਨੂੰ ਦਵਾਈਆਂ ਉਹਨਾਂ ਦੇ ਘਰ ਦੇ ਨੇੜੇ, ਟੈਸਟ ਉਹਨਾਂ ਦੇ ਘਰ ਦੇ ਨੇੜੇ, ਸਹੂਲਤਾਂ ਉਹਨਾਂ ਨੂੰ ਘਰ ਦੇ ਨੇੜੇ ਮਿਲ ਰਹੀਆਂ ਹਨ। ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਸਾਡੇ ਕੋਲ ਉਰੇ ਤਕਰੀਬਨ ਸਾਰੇ ਤਰ੍ਹਾਂ ਦੀਆਂ ਦਵਾਈਆਂ ਹੈਗੀਆਂ, ਬਜ਼ੁਰਗਾਂ ਦੀ, ਬੱਚਿਆਂ ਦੀ, ਲੇਡੀਜ਼ ਦੀ, ਸਾਰੀ ਤਰ੍ਹਾਂ ਦੀ ਦਵਾਈਆਂ ਹੈਗੀਆਂ। ਅਤੇ ਅਤੇ ਇਹ ਦਵਾਈਆਂ ਸਾਨੂੰ ਮੇਨ ਸਟੋਰ ਤੋਂ ਅਵੇਲੇਬਲ ਹੁੰਦੀਆਂ ਨੇ, ਐਜ਼ ਮਾਡਲ ਟਾਊਨ ਤੋਂ ਅਸੀਂ ਉੱਥੋਂ ਡੈਂਟ ਪਾਉਂਦੇ ਹਾਂ। ਜੋ ਦਵਾਈਆਂ ਸ਼ੋਰਟ ਹੁੰਦੀਆਂ ਉੱਥੇ ਅਸੀਂ ਲੈ ਕੇ ਆਉਂਦੇ ਹਾਂ, ਫਿਰ ਅਸੀਂ ਉਹਨਾਂ ਨੂੰ ਆ ਕੇ ਉਰੇ ਡੈਂਟ 'ਚ ਪਾ ਲੈਂਦੇ ਹਾਂ ਅਤੇ ਫਿਰ ਅਸੀਂ ਲੋਕਾਂ ਨੂੰ ਉਹ ਦਵਾਈਆਂ ਦਿੰਦੇ ਹਾਂ। ਇਹ ਸਟਾਫ ਬਹੁਤ ਜ਼ਿਆਦਾ ਹੈਲਪਫੁਲ ਹੈ। ਮਰੀਜ਼ ਸਾਡੇ ਨਾਲ ਬਹੁਤ ਖੁਸ਼ ਹੋ ਕੇ ਜਾਂਦੇ ਹਨ, ਉਹ ਸਾਡੇ ਨਾਲ ਵਾਰ-ਵਾਰ ਵਿਜ਼ਿਟ ਕਰਦੇ ਆ। ਇਹ ਸਰਕਾਰ ਦੇ ਉਪਰਾਲੇ ਨਾਲ ਲੋਕਾਂ ਨੂੰ ਕਮ ਸੇ ਕਮ ਤੀਹ ਤਰ੍ਹਾਂ ਦੇ ਟੈਸਟ ਜਿਹੜੇ ਉਰੇ ਕਰਾਏ ਜਾਂਦੇ ਹਨ, ਲੋਕਾਂ ਨੂੰ ਉਹਦੀ ਸਹੂਲਤ ਮਿਲ ਰਹੀ ਹੈ। ਸਾਰੀ ਤਰ੍ਹਾਂ ਦੀਆਂ ਦਵਾਈਆਂ ਮਿਲ ਰਹੀਆਂ ਹਨ। ਲੋਕ ਇਸ ਉਪਰਾਲੇ ਤੋਂ ਬਹੁਤ ਖੁਸ਼ ਹਨ। ਠੀਕ ਹੈ, ਸਾਡੇ ਕੋਲ ਫਸਟ ਏਡ ਦੀ ਵੀ ਸਾਰੀਆਂ, ਜਿਵੇਂ ਕੋਈ ਸੱਟ ਲੱਗ ਜੇ ਜਾਂ ਕਿਸੇ ਨੂੰ ਵੈਸੇ ਕੋਈ ਜ਼ਖਮ ਹੋ ਜੇ, ਉਹ ਵੀ ਦਵਾਈਆਂ ਅਵੇਲੇਬਲ ਹਨ। ਅਤੇ ਸਾਡੇ ਕੋਲ ਉਰੇ ਈ ਪੀ ਆਈ ਵਿੰਗ 'ਚ ਇੰਜੈਕਸ਼ਨ ਵੀ ਲੱਗਦੇ ਨੇ। ਠੀਕ ਹੈ, ਬੱਚਿਆਂ ਜਿਵੇਂ ਅੱਜ ਕੱਲ੍ਹ ਵੈਕਸੀਨੇਸ਼ਨ ਹੁੰਦੀ ਹੈ, ਜਿਵੇਂ ਗਾਇਨੀ ਦਾ ਨਾਈਨ ਮੰਥ ਦਾ ਜਿਵੇਂ ਸਾਰਾ ਕੈਲਸ਼ੀਅਮ, ਫੋਲਿਕ ਐਸਿਡ ਵਗੈਰਾ ਸਾਡੇ ਕੋਲ ਅਵੇਲੇਬਲ ਹੈ। ਮੇਨ ਵੱਡੇ ਹਸਪਤਾਲ ਜਾਣ ਦੀ ਲੋੜ ਨਹੀਂ, ਉਹ ਆਮ ਆਦਮੀ ਕਲੀਨਿਕਾਂ 'ਚ ਆ ਕੇ ਆਪਣੀ ਮੁੱਢਲੀ ਸਹਾਇਤਾ ਉਹ ਪੂਰੀ ਉਹਨਾਂ ਦੀ ਹੁੰਦੀ ਹੈ ਅਤੇ ਉਹਨਾਂ ਨੂੰ ਸਾਰੀਆਂ ਦਵਾਈਆਂ ਮਿਲਦੀਆਂ ਹਨ। ਇਸ ਉਪਰਾਲੇ ਨਾਲ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ।